ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਲਖਵੀਰ ਸਿੰਘ ਰਾਏ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਪੁਨੀਆ ਸਾਹਿਬ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਿਕਰ ਬਾਈ ਆ ਵੀ ਆਜੋ ਆਜੋ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਇੱਥੇ ਬੋਲਿਆ ਕਰੋ ਭਾਈ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਆਓ ਸ਼ਾਹੀ ਸਾਹਿਬ, ਤੁਸੀਂ ਆਓ ਸਾਰੇ। ਸ਼ਾਹੀ ਸਾਹਿਬ,
ਜਾਗੋ ਸਾਹਿਬ। ਮਲਕੀਤ ਸਿੰਘ
ਖੇੜੇ ਵਾਲਾ ਕੋਈ ਰਹੇ ਨਾ ਜੀ।
ਖੇੜੇ ਵਾਲਾ ਕੋਈ ਰਹੇ ਨਾ ਜਾਵੇ ਜੀ।
ਖਾਨ ਬਾਬਾ ਕਿੱਥੇ ਗਏ?
ਹਾਂ ਹਾਂ,
ਚੈੱਕ ਕਰੋ, ਖੇੜੇ ਵਾਲਾ ਕੋਈ ਰਹੇ ਨਾ।
ਬੋਲੇ ਸੋ ਨਿਹਾਲ। ਕਿਹੜੀ ਪਾਰਟੀ ਜਿੰਦਾਬਾਦ। ਭਗਵੰਤ ਸਿੰਘ ਮਾਨ ਜਿੰਦਾਬਾਦ। ਅਰਵਿੰਦ ਕੇਜਰੀਵਾਲ ਜਿੰਦਾਬਾਦ। ਭਗਵੰਤ ਸਿੰਘ ਮਾਨ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਲਖਬੀਰ ਸਿੰਘ ਰਾਏ ਜਿੰਦਾਬਾਦ। ਸਰਦਾਰ ਲਖਬੀਰ ਸਿੰਘ ਰਾਏ ਜਿੰਦਾਬਾਦ। ਸਤਿ ਸ਼੍ਰੀ ਅਕਾਲ ਜੀ। ਮੈਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਮੁੱਚੇ ਵੋਟਰ ਸਾਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਚਾਰ ਦੀਆਂ ਚਾਰ ਜ਼ਿਲ੍ਹਾ ਪ੍ਰੀਸ਼ਦ ਜਿਹੜੀਆਂ ਆਮ ਆਦਮੀ ਪਾਰਟੀ ਦੇ ਝੋਲੀ ਪਾਈਆਂ। ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਨੀਤੀਆਂ ਤੇ ਮੋਹਰ ਲਾਈ ਹੈ, ਅਰਵਿੰਦ ਕੇਜਰੀਵਾਲ ਸਾਹਿਬ ਦੀ ਰਹਿਨੁਮਾਈ ਤੇ ਮੋਹਰ ਲਾਈ ਹੈ ਔਰ ਜਿਹੜੀ ਲੀਡ ਹੈ ਉਹ ਵੀ ਜਿਵੇਂ ਸਾਡੇ ਦੇਖਿਆ 2-2 ਹਜ਼ਾਰ ਤੱਕ ਲੀਡ ਹੈ ਜਿਹੜੀ ਮੂਲਾਪੁਰ ਸਾਡੀ ਜ਼ਿਲ੍ਹਾ ਪ੍ਰੀਸ਼ਦ ਬਹੁਤ ਚੰਗੇ ਮਾਰਜਨ ਨਾਲ ਅਸੀਂ ਜਿੱਤੇ ਆ। ਔਰ ਇਸ ਤਰ੍ਹਾਂ ਹੀ ਜਿਹੜੀਆਂ ਬਲਾਕ ਸੰਮਤੀ ਸਰਹੰਦ ਦੀਆਂ 15 ਸੀਟਾਂ ਸੀ ਔਰ ਅਸੀਂ 13 ਸੀਟਾਂ ਉੱਥੇ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ, ਸਾਡੇ ਲੀਡਰ ਸਾਹਿਬਾਨਾਂ ਨੇ ਜਿੱਤੀਆਂ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇਸ ਤਰ੍ਹਾਂ ਸਾਡਾ ਬਲਾਕ ਜਿਹੜਾ ਹੈਗਾ ਖੇੜਾ, ਉੱਥੇ ਵੀ ਆਮ ਆਦਮੀ ਪਾਰਟੀ ਨੇ ਆਪਣੇ ਦਮ ਤੇ ਮੈਜੋਰਟੀ ਨਾਲ ਜਿਹੜਾ ਸਾਡਾ ਅਸੀਂ ਚੇਅਰਮੈਨ ਬਣਾਵਾਂਗੇ, ਅਸੀਂ ਮੈਜੋਰਟੀ 'ਚ ਆਏ ਆ। ਸੋ 30 ਦੇ ਵਿੱਚੋਂ 21 ਅਸੀਂ ਜਿਹੜੀਆਂ ਬਲਾਕ ਸੰਮਤੀ ਜਿੱਤੀ ਆ। ਔਰ ਇੱਕ ਮੈਂ ਧੰਨਵਾਦ ਕਰਨਾ ਚਾਹਾਂਗਾ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜੋ ਉਹਨਾਂ ਦੇ ਦਿਸ਼ਾ ਨਿਰਦੇਸ਼ ਸੀ ਕਿ ਪੂਰੀ ਪਾਰਦਰਸ਼ਤਾ ਨਾਲ ਇਲੈਕਸ਼ਨ ਹੋਣੀ ਚਾਹੀਦੀ ਹੈ। ਮੈਂ ਇੱਥੇ ਦੱਸਣਾ ਚਾਹਾਂਗਾ ਕਿ ਦੋ ਸੀਟਾਂ ਅਸੀਂ ਸਿਰਫ 5 ਵੋਟਾਂ ਤੇ, ਇੱਕ 10-12 ਵੋਟਾਂ ਤੇ ਹਾਰਿਆ, ਲੇਕਿਨ ਅਸੀਂ ਕਿਹਾ ਕਿ ਲੋਕਾਂ ਦਾ ਫਤਵਾ ਅਸੀਂ ਉਹ ਮਨਜ਼ੂਰ ਕਰਨਾ। ਕਿਤੇ ਧੱਕਾ ਨਹੀਂ ਹੋਇਆ, ਤੁਹਾਡੇ ਸਾਹਮਣੇ ਤੁਸੀਂ ਦੇਖਿਆ। ਮੈਂ ਆਪ ਵੀ ਉੱਥੇ ਬੋਲ ਕੇ ਕਿਹਾ ਸੀ, ਕਿਸੇ ਦੇ ਫਾਰਮਾਂ 'ਚ ਕੋਈ ਕੰਪਲੀਟ ਨਹੀਂ ਹੈਗੇ ਜਾਂ ਕੋਈ ਦਿੱਕਤ ਆਉਂਦੀ ਹੈ, ਦੂਜੀ ਪਾਰਟੀ ਨੂੰ ਮੈਂ ਕਿਹਾ ਸੀ ਕਿ ਮੈਂ ਇੱਥੇ ਖੜਾ, ਮੇਰੇ ਕੋਲ ਆ ਜਾਣ, ਮੈਂ ਸਾਰਿਆਂ ਦੇ ਫਾਰਮ ਠੀਕ ਕਰਾਉਂਗਾ। ਔਰ ਤੁਸੀਂ ਦੇਖਿਆ ਸਾਰਿਆਂ ਨੇ ਇਲੈਕਸ਼ਨ ਲੜੀ ਹੈ।
ਔਰ ਬੁਲਾ ਬੁਲਾ ਕੇ ਅਸੀਂ ਜਿਹੜੇ ਫਾਰਮ ਹੈ ਕੈਂਡੀਡੇਟਸ ਤੋਂ ਠੀਕ ਕਰਵਾਏ ਨੇ ਔਰ ਲੋਕਾਂ ਨੇ ਮੈਂ ਸਮਝਦਾ ਇੱਕ ਇਤਿਹਾਸਕ ਫਤਵਾ ਦਿੱਤਾ ਹੈ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ 'ਚ। ਅਸੀਂ ਕੋਈ ਸ਼ਬਦ ਨਹੀਂ ਸਾਡੇ ਕੋਲ, ਸਾਰੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ, ਬਲਾਕ ਸੰਮਤੀ ਮੈਂਬਰ, ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਸਾਡੇ ਕੋਲ ਸ਼ਬਦ ਨਹੀਂ ਕਿ ਅਸੀਂ ਆਪਣੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲੋਕਾਂ ਦਾ ਧੰਨਵਾਦ ਕਰੀਏ। ਔਰ ਅਸੀਂ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸਮੁੱਚੇ ਲੋਕਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਹਾਂ ਕਿ ਆਪਾਂ ਸਾਰੇ ਹੁਣ ਤਕੜੇ ਹੋ ਕੇ ਹੋਰ ਵੀ ਸੇਵਾ ਕਰਾਂਗੇ। ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ ਪੰਜਾਬ ਦਾ ਮੋਹਰੀ ਹਲਕਾ ਬਣੇ, ਇਹ ਆਪਣੀ ਸਾਰਿਆਂ ਦੀ ਕਾਮਨਾ ਹੈ, ਆਪਾਂ ਸਾਰੇ ਚਾਹੁੰਦੇ ਹਾਂ ਔਰ ਆਪਾਂ ਇਹ ਸੁਪਨਾ ਇੱਕ ਦਿਨ ਜ਼ਰੂਰ ਪੂਰਾ ਕਰਾਂਗੇ। ਸੋ ਮੈਂ ਇੱਕ ਵਾਰ ਫੇਰ ਸਮੁੱਚੇ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵੋਟਰ ਸਾਹਿਬਾਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।